Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਾਤਾ ਸ਼ੀਤਲਾ ਦੇ ਢਾਲੇ ਬਾਰੇ। ਮਾਤਾ ਸ਼ੀਤਲਾ ਦਾ ਢਾਲਾ ਅਸੀਂ ਪਹਿਲਾਂ ਵੀ ਤੁਹਾਨੂੰ ਪਾ ਚੁੱਕੇ ਹਾਂ। ਇਹ ਜਿਹੜਾ ਢਾਲਾ ਹੈ ਮਾਤਾ ਸ਼ੀਤਲਾ ਦਾ, ਬਹੁਤ ਹੀ ਕਹਿ ਲਓ ਕਿ ਜ਼ਬਰਦਸਤ ਢਾਲਾ ਆ। ਇਹ ਸਭ ਤੋਂ ਉੱਪਰਲਾ ਢਾਲਾ ਮਾਤਾ ਸ਼ੀਤਲਾ ਦਾ ਅਤੇ ਢਾਲਾ ਨੰਬਰ ਦੋ ਆ ਜੀ। ਇਹ ਢਾਲੇ ਨੂੰ ਜ਼ਰੂਰ ਕਰਕੇ ਦੇਖਿਓ, ਅਜਮਾ ਕੇ ਦੇਖਿਓ, ਇਹਦੇ ਨਾਲ ਹਰ ਕੰਮ ਨਿਕਲਦਾ ਆ। ਕਿਉਂ ਕਰਕੇ ਜਿੱਥੇ ਅੜੇ ਹੋਏ ਕੰਮ ਹੈ ਕਢਾਉਣੇ ਹੋਣ, ਮਾਤਾ ਸ਼ੀਤਲਾ ਅੜੇ ਕੰਮਾਂ ਦੇ ਵਿੱਚੋਂ ਸਾਰੇ ਕੰਮਾਂ ਨੂੰ ਕੱਢ ਦਿੰਦੀ ਹੈ, ਹਰ ਮੁਸ਼ਕਲ ਚੋਂ ਕੱਢ ਲੈਂਦੀ ਹੈ। ਜੇ ਤੁਸੀਂ ਇਸ ਢਾਲੇ ਨੂੰ ਚੰਗੀ ਤਰੀਕੇ ਦੇ ਨਾਲ ਚੰਗੇ ਜਿੱਦਾਂ ਦੱਸਾਂਗੇ ਉੱਦਾਂ ਕਰੋਗੇ ਤਾਂ ਬਹੁਤ ਵਧੀਆ ਰਿਜ਼ਲਟ ਮਿਲੇਗਾ। ਅਤੇ ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਮਾਤਾ ਸ਼ੀਤਲਾ ਦੇ ਢਾਲੇ ਦੀ। ਹੁਣ ਦੋਸਤੋ, ਇਹ ਜਿਹੜਾ ਢਾਲਾ ਆ, ਇਹ ਖਾਸ ਕਰਕੇ ਉਹਨਾਂ ਵਾਸਤੇ ਆ ਜਿਹੜੇ ਪਰੇਸ਼ਾਨੀਆਂ ਦੇ ਵਿੱਚ ਝੁਲਝਦੇ ਨੇ। ਹੁਣ ਕਈ ਅੱਜ ਦੇ ਟਾਈਮ ਦੇ ਵਿੱਚ ਕੀ ਆ, ਦੌਰ ਦੇ ਵਿੱਚ ਕਰਨ ਵਾਲੇ ਬਹੁਤ ਬੈਠੇ ਆ ਕਰੂ ਦੁਨੀਆ 'ਤੇ। ਕਿਉਂ ਕਰਕੇ ਆਪਾਂ ਜਿੰਨਾ ਮਰਜ਼ੀ ਉਹਦਾ ਬਚਾਅ ਕਰ ਲਈਏ, ਅਸੀਂ ਬਚਾਅ ਕਰਦੇ ਰਹੀਏ ਕਰਦੇ ਰਹੀਏ, ਪਰ ਜਿਹੜੇ ਦੁਸ਼ਮਣ ਆ, ਲੋਕ ਆ ਸਾਡੇ, ਜਿਹੜੇ ਸਾਡੇ ਤੇ ਉੱਤੇ ਪੁੱਠੇ ਕੰਮ ਕਰਦੇ, ਉਹਨਾਂ ਨੇ ਨਹੀਂ ਹਟਣਾ। ਅਸੀਂ ਉਹਨਾਂ ਤੋਂ ਬਚਣ ਦੇ ਲਈ ਕੋਈ ਨਾ ਕੋਈ ਜਿਹੜਾ ਕਹਿ ਲਓ ਕਿ ਉਪਰਾਲਾ ਅਸੀਂ ਕਰਨਾ ਹੀ ਕਰਨਾ ਆ, ਆਪਣੇ ਆਪ ਨੂੰ ਬਚਾਉਣਾ ਆ। ਕਿਉਂ ਕਰਕੇ ਜਿਹੜੇ ਕਰਦੇ ਆ ਬੁਰੇ, ਉਹਨਾਂ ਨੇ ਨਹੀਂ ਹਟਣਾ, ਉਹਨਾਂ ਨੇ ਕੰਮ ਕਰੀ ਜਾਣੇ ਆਪਣੇ। ਕੋਈ ਇਲਮ ਕਰਨੋਂ ਨਹੀਂ ਹਟਣਾ, ਕੋਈ ਜਾਦੂ ਟੂਣੇ ਕਰਨ ਤੋਂ ਨਹੀਂ ਹਟਣਾ, ਵੀ ਦੂਜੇ ਤਰੀਕੇ ਨਾਲ ਕਦੀ ਵੀ ਕਿਸੇ ਨਾ ਕਿਸੇ ਨੂੰ ਸੁੱਟ ਦਈਏ ਬਸ। ਇਸ ਕਰਕੇ ਅਸੀਂ ਤੁਹਾਨੂੰ ਇੱਦਾਂ ਦੇ ਢਾਲੇ ਦਿੰਦੇ ਰਹਿੰਦੇ ਹਾਂ ਤਾਂ ਕਿ ਤੁਸੀਂ ਇਹਨਾਂ ਲੋਕਾਂ ਤੋਂ, ਇਹਨਾਂ ਇਨਸਾਨ ਜਿਹੜੇ ਵੀ ਤੁਹਾਡੇ ਉੱਤੇ ਕੋਈ ਬੁਰਾ ਕਰਦੇ ਨੇ, ਤੁਸੀਂ ਉਹਨਾਂ ਤੋਂ ਬਚ ਸਕੋ ਔਰ ਤੁਸੀਂ ਆਪਣਾ ਆਪ ਵੀ ਬਚ ਸਕੋ ਅਤੇ ਆਪਣੇ ਪਰਿਵਾਰ ਨੂੰ ਵੀ ਬਚਾ ਸਕੋ ਅਤੇ ਤੁਸੀਂ ਅਗਾਂਹ ਲੋਕਾਂ ਦਾ ਭਲਾ ਵੀ ਕਰ ਸਕੋ। ਪਰ ਗੱਲ ਇੱਦਾਂ ਆ ਕਿ ਹੁਣ ਇਹ ਜਿਹੜਾ ਢਾਲਾ ਆ, ਢਾਲਾ ਨੰਬਰ ਦੋ ਜਿਹੜਾ ਮਾਤਾ ਸ਼ੀਤਲਾ ਦਾ, ਇਹ ਢਾਲਾ ਕੋਈ ਕੰਮ ਅੜਿਆ ਹੋਵੇ, ਤੁਹਾਨੂੰ ਲੱਗਦਾ ਆ ਕਿ ਤੁਹਾਡਾ ਕੰਮ ਨਹੀਂ ਨਿਕਲ ਰਿਹਾ, ਕਿਸੇ ਪਾਸੋਂ ਕੋਈ ਬਹੁਤ ਵੱਡੀ ਮੁਸ਼ਕਿਲ ਆ ਤੁਹਾਡੇ 'ਤੇ ਆਈ ਹੋਈ ਆ, ਤਾਂ ਇਹ ਜਿਹੜਾ ਢਾਲਾ ਇਹਨੂੰ ਤੁਸੀਂ ਕਰ ਦਿਓ, ਜੋ ਮਾਤਾ ਦਾ ਭੋਗ ਪ੍ਰਸ਼ਾਦ ਆ ਦੇ ਦਿਓ, ਕੰਮ ਮਿੰਟਾਂ 'ਚ ਹੋ ਜਾਏਗਾ ਤੁਹਾਡਾ। ਕਰਕੇ ਦੇਖ ਲਿਓ, ਅਜਮਾ ਕੇ ਦੇਖਿਓ, ਕਿਉਂ ਕਰਕੇ ਅਸੀਂ ਤਾਂ ਵਰਤ ਕੇ ਦੇਖਿਆ ਇਹ ਢਾਲਾ, ਸਾਨੂੰ ਇਹਦਾ ਰਿਜ਼ਲਟ ਬਹੁਤ ਪੋਜ਼ੀਟਿਵ ਮਿਲਦਾ ਔਰ ਬਹੁਤ ਕੰਮ ਹੋਏ ਵੀ ਆ।
ਹੁਣ ਇੱਕ ਲੜਕੀ ਸੀ, ਉਹਦਾ ਇੱਕ ਕੰਮ ਸੀਗਾ ਕਿ ਉਹਦੀ ਨੌਕਰੀ ਦਾ ਨੌਕਰੀ ਦੇ ਵਿੱਚੋਂ ਨਾ ਉਹਦੇ ਬੌਸ ਨੇ ਉਹਨੂੰ ਕੱਢ ਦਿੱਤਾ ਅਤੇ ਉਹਦੇ ਪੈਸੇ ਥੋੜ੍ਹੇ ਜਿਹੇ ਫਸੇ ਹੋਏ ਸੀ, ਉਹ ਵੀ ਨਹੀਂ ਦਿੱਤੇ ਉਹਨੇ। ਅਤੇ ਜਦੋਂ ਪੈਸੇ ਮੰਗਦੀ ਸੀ ਤਾਂ ਉਹਨੂੰ ਕੋਈ ਨਾ ਕੋਈ ਬਹਾਨਾ ਪਾ ਦਿੰਦੇ ਸੀ ਕਿ ਅੱਜ ਨਹੀਂ ਕੱਲ੍ਹ, ਕੱਲ੍ਹ ਦੇਵਾਂਗੇ, ਕੋਈ ਨਹੀਂ ਦੇਵਾਂਗੇ। ਫਿਰ ਕੋਈ ਬਹਾਨਾ ਪਾ ਦੇਣਾ, ਫਿਰ ਕੱਟ ਕਟਾ ਕੇ ਪੈਸੇ ਪਤਾ ਨਹੀਂ ਕਿੰਨੇ ਵਿਚਾਰੀ ਦੇ ਘਟਾ ਤੇ। ਫਿਰ ਉਹਨੂੰ ਇਹ ਢਾਲਾ ਅਸੀਂ ਦਿੱਤਾ ਸੀ ਉਹਨੇ। ਉਹ ਜਦੋਂ ਇਹ ਢਾਲਾ ਕੀਤਾ ਸੀ ਅਤੇ ਉਹਦਾ ਜਿਹੜਾ ਕੰਮ ਸੀਗਾ, ਦੋ ਢਾਲਿਆਂ 'ਚ ਕੰਮ ਹੋ ਗਿਆ ਸੀ ਉਹਦਾ। ਤੀਜਾ ਢਾਲਾ ਉਹਨੂੰ ਕਰਨ ਦੀ ਲੋੜ ਨਹੀਂ ਪਈ ਸੀ। ਦੋ ਢਾਲੇ ਉਹਨੇ ਕੀਤੇ ਅਤੇ ਦੂਜੇ ਢਾਲੇ 'ਚ ਉਹਨੂੰ ਉਹਨੂੰ ਪੈਸੇ ਮਿਲ ਗਏ ਸੀ। ਪਰ ਤੁਸੀਂ ਇਹ ਜਿਹੜੇ ਢਾਲੇ ਆ ਪੰਜ ਕਰਨੇ ਆ, ਪੰਜ ਜ਼ਰੂਰ ਕਰਨੇ ਪੈਣੇ ਤੁਹਾਨੂੰ ਇਹ ਢਾਲੇ, ਕਿਉਂ ਕਰਕੇ ਢਾਲੇ ਬਹੁਤ ਕਮਾਲ ਦੇ ਢਾਲੇ ਆ ਇਹ। ਇਹਦੇ ਵਿੱਚ ਵੱਡੇ ਤੋਂ ਵੱਡਾ ਕੰਮ ਨਿਕਲ ਜਾਂਦਾ, ਅੜਿਆ ਕੰਮ, ਕੋਈ ਵੀ ਵੱਡਾ ਕੰਮ ਹੋਵੇ, ਮੁਸ਼ਕਲ ਹੋਵੇ, ਕਿਤੇ ਕੋਈ ਭੀੜ ਪੈ ਗਈ ਤੁਹਾਡੇ 'ਤੇ, ਤੁਹਾਨੂੰ ਕੋਈ ਤੁਹਾਡੇ ਨਾਲ ਖੜ੍ਹਿਆ ਨਹੀਂ, ਕੋਈ ਦੁਸ਼ਮਣ ਤੁਹਾਡੇ 'ਤੇ ਵਾਰ ਕਰਦਾ ਹੋਵੇ। ਇਹਦੇ ਨਾਲ ਕੀ ਆ, ਇੱਕ ਤਾਂ ਤੁਸੀਂ ਆਪਣੇ ਦੁਸ਼ਮਣਾਂ ਨੂੰ, ਆਪਣੇ ਜਿਹੜੇ ਤੁਹਾਡੇ 'ਤੇ ਕੋਈ ਜਾਦੂ ਇਲਮ ਕਰਦਾ ਹੋਵੇ, ਉਹ ਤੋਂ ਬਚ ਸਕਦੇ ਆ। ਦੂਜਾ ਤੁਸੀਂ ਤੁਹਾਡੀ ਕੋਈ ਕੰਮ ਦੀ ਮੁਸ਼ਕਿਲ ਆ, ਕੋਈ ਤੁਹਾਡੀ ਨੌਕਰੀ ਪੇਸ਼ਾ, ਕੋਈ ਕਿਸੇ ਪਾਸੇ ਕਿਸੇ ਵੀ ਤਰੀਕੇ ਦਾ ਕੋਈ ਕੰਮ ਹੋਵੇ ਤੁਹਾਡਾ ਆਪਣਾ, ਉਹ ਵੀ ਤੁਸੀਂ ਕੱਢ ਸਕਦੇ ਹੋ ਇਹ ਢਾਲੇ ਦੇ ਨਾਲ। ਕਿਉਂ ਮਾਤਾ ਸ਼ੀਤਲਾ ਬਹੁਤ ਦਿਆਲੂ ਦੇਵੀ ਆ, ਕਿਉਂ ਕਰਕੇ ਜਿੰਨਾ ਰਾਹ ਸਾਫ਼ ਕਰਨਾ ਮਾਤਾ ਸ਼ੀਤਲਾ ਨੇ ਕਰਨਾ ਹੁੰਦਾ ਆ। ਕਿਉਂ ਕਰਕੇ ਮਾਤਾ ਸ਼ੀਤਲਾ ਦੇ ਢਾਲੇ ਦੇ ਵਿੱਚ ਮਸਾਣੀ ਵੀ ਨਹੀਂ ਖੜ੍ਹਦੀ, ਕਿਉਂ ਕਰਕੇ ਮਾਤਾ ਸ਼ੀਤਲਾ ਮਸਾਣੀਆਂ ਦੀ ਰਾਣੀ ਆ। ਤਾਂ ਕੋਈ ਵੀ ਹੋਰ ਜਿਹੜਾ ਕੋਈ ਅਘੋਰੀ ਤੱਕ ਵੀ ਇਹਦੇ ਢਾਲੇ ਦੇ ਵਿੱਚ ਨਹੀਂ ਖੜ੍ਹਦਾ। ਜੇ ਇਹਦਾ ਢਾਲਾ ਕੀਤਾ ਜਾਵੇ ਤਾਂ ਤੁਸੀਂ ਆਪਣੇ ਆਪ ਤੁਸੀਂ ਆਪਣੇ ਆਪ ਨੂੰ ਬਹੁਤ ਕਹਿ ਲਓ ਕਿ ਬਹੁਤ ਉਹ ਮੰਨੋਗੇ ਕਿ ਹਾਂ ਭਾਈ ਵੀ ਜੇ ਮੈਂ ਢਾਲਾ ਕੀਤਾ ਤਾਂ ਮਾਤਾ ਸ਼ੀਤਲਾ ਦਾ ਕਰਕੇ ਮੈਨੂੰ ਬੈਨੀਫਿਟ ਮਿਲਿਆ ਆ। ਹੁਣ ਢਾਲਾ ਜਿਹੜਾ ਤੁਸੀਂ ਉਹ ਸੁਣ ਲਓ ਕਰਨਾ ਕਿੱਦਾਂ ਆ। ਇਹ ਢਾਲਾ ਤੁਸੀਂ ਸ਼ੁੱਕਰਵਾਰ ਕਰ ਲਓ, ਚਾਹੇ ਮੰਗਲਵਾਰ ਕਰ ਲਓ, ਚਾਹੇ ਕੋਈ ਕਿਸੇ ਦਿਨ ਕਰ ਲਓ, ਕੋਈ ਇਹਦਾ ਦਿਨ ਦਿਨ ਦਾ ਕੋਈ ਵਿਚਾਰ ਨਹੀਂ ਹੈਗਾ। ਬਸ ਇੰਨਾ ਤੁਸੀਂ ਧਿਆਨ ਰੱਖਣਾ ਕਿ ਜਦੋਂ ਇਹ ਢਾਲਾ ਕਰਨਾ ਆ, ਇਹ ਮਾਤਾ ਦੇ ਥਾਂ 'ਤੇ ਹੋਣਾ ਆ, ਸ਼ੀਤਲਾ ਮਾਤਾ ਦੇ ਥਾਂ 'ਤੇ ਹੋਣਾ। ਜੇ ਮਾਤਾ ਸ਼ੀਤਲਾ ਦਾ ਕੋਈ ਤੁਹਾਡੇ ਥਾਨਾਂ ਦੇ ਮੰਦਰ ਨਹੀਂ ਹੈਗਾ ਸ਼ੀਤਲਾ ਮਾਤਾ ਦਾ, ਤਾਂ ਤੁਸੀਂ ਕਿਸੇ ਜਾ ਕੇ ਉਜਾੜ ਦੇ ਵਿੱਚ ਵੀ ਮਾਤਾ ਸ਼ੀਤਲਾ ਦਾ ਨਾਂ ਲੈ ਕੇ ਰੱਖ ਸਕਦੇ ਹੋ ਉੱਥੇ, ਇਹ ਉੱਥੇ ਵੀ ਕੰਮ ਕਰ ਜਾਊਗਾ। ਜਦੋਂ ਹੁਣ ਤੁਸੀਂ ਕਰਨਾ ਕੀ ਆ, ਪੰਜ ਚੀਜ਼ਾਂ ਲੈਣੀਆਂ, ਜਿੱਦਾਂ ਇੱਕ ਲੌਂਗ, ਥੋੜ੍ਹੇ ਜਿਹੇ ਲੌਂਗ ਲੈਣੇ ਆ, ਸੱਤ ਲੌਂਗ, ਸੱਤ ਇਲਾਇਚੀਆਂ, ਸੱਤ ਪਤਾਸੇ, ਸੱਤ ਲੱਡੂ, ਸੱਤ ਮਿੱਠੇ ਪਾਨ, ਇਹ ਲੈਣੇ ਸਾਰੇ। ਇਹ ਤਿੰਨ ਪੰਜ ਚੀਜ਼ਾਂ ਤੁਸੀਂ ਇਕੱਠੀਆਂ ਕਰ ਲੈਣੀਆਂ, ਜਿੱਦਾਂ ਸੱਤ ਇਲਾਇਚੀਆਂ, ਸੱਤ ਲੌਂਗ, ਸੱਤ ਪਤਾਸੇ, ਸੱਤ ਲੱਡੂ, ਸੱਤ ਮਿੱਠੇ ਪਾਨ। ਇਹ ਜਿਹੜੀਆਂ ਪੰਜ ਚੀਜ਼ਾਂ ਆ, ਇਹ ਤੁਸੀਂ ਕੀ ਕਰਨੀਆਂ, ਆਪਣੇ ਉੱਥੋਂ ਦੀ ਵਾਰ ਲੈਣੀਆਂ, ਚੁਹਾ ਲੈਣੀਆਂ ਪੁੱਠੀਆਂ, ਸਾਰਾ ਸਮਾਨ ਜਿੰਨਾ ਵੀ ਹੈਗਾ ਇਹ ਸਾਰਾ ਸਮਾਨ ਚੁਹਾ ਲੈਣਾ ਆ। ਚੁਹਾਉਣ ਤੋਂ ਬਾਅਦ ਤੁਸੀਂ ਆਪਣੇ ਘਰ ਤੋਂ ਵੀ ਸਾਰਾ ਘੁਮਾ ਲੈਣਾ, ਆਪਣੇ ਘਰ ਤੋਂ ਵੀ ਚੁਹਾ ਲੈਣਾ, ਘਰ ਦੇ ਉੱਪਰੋਂ ਲੈ ਕੇ ਸਾਰੇ ਕੋਠੇ ਛੱਤਾਂ ਤੋਂ ਲੈ ਕੇ ਸਾਰਾ ਘਰ ਤੋਂ ਸਮਾਨ ਚੁਹਾ ਲੈਣਾ।
ਜੇ ਕੋਈ ਤੁਹਾਡਾ ਕੰਮ ਕਿਸੇ ਤਰੀਕੇ ਦਾ ਵੀ ਅੜਿਆ, ਜੇ ਜਿੰਨੇ ਘਰ ਦੇ ਜੀਅ ਆ, ਘਰ ਦੇ ਕਿਸੇ ਵੀ ਜੀਅ ਉੱਤੇ ਦਿੱਕਤ ਆ, ਢਿੱਲ ਮੱਠ ਆ, ਕੋਈ ਬਿਮਾਰ ਠਮਾਰ ਆ, ਕੋਈ ਦਵਾਈ ਨਹੀਂ ਲੱਗਦੀ ਕਿਸੇ ਨੂੰ, ਕੋਈ ਕੰਮਕਾਰ ਬੰਨਿਆ ਕਿਸੇ ਨੇ, ਇਲਮ ਕੀਤਾ, ਕੋਈ ਕੁਛ ਕੀਤਾ, ਉਹਦੇ ਉੱਤੋਂ ਘੁਮਾ ਲਓ, ਉਹਦੇ ਉੱਤੋਂ ਸੱਤ ਵਾਰ ਘੁਮਾ ਲੈਣੇ ਪੁੱਠੇ। ਇਹ ਜਿਹੜਾ ਸਮਾਨ ਆ, ਫਿਰ ਤੁਸੀਂ ਜਿਹੜਾ ਸੱਤ ਵਾਰ ਜਿਹੜਾ ਪੁੱਠਾ ਘੁਮਾ ਕੇ ਲੈ ਕੇ ਤੁਸੀਂ ਜਾਣਾ ਹੈ, ਇਹ ਤੁਸੀਂ ਕਿਤੇ ਮਾਤਾ ਸ਼ੀਤਲਾ ਦੇ ਮੰਦਿਰ ਦੇ ਵਿੱਚ, ਜਿੱਥੇ ਥਾਨਾਂ ਮਾਤਾ ਦੇ ਥਾਨ ਬਣੇ ਹੁੰਦੇ ਆ, ਉੱਥੇ ਦੇ ਸਕਦੇ ਹੋ। ਅਤੇ ਜੇ ਤੁਹਾਡੇ ਲਾਗੇ ਛਾਗੇ ਮੰਨ ਲਓ ਥਾਨ ਮਾਤਾ ਸ਼ੀਤਲਾ ਦਾ ਕਿਤੇ ਕੋਈ ਨਹੀਂ ਹੈਗਾ, ਦਰਬਾਰ ਨਹੀਂ ਹੈਗਾ, ਤਾਂ ਫਿਰ ਤੁਸੀਂ ਇਹ ਜਿਹੜਾ ਢਾਲਾ ਆ ਕਿਤੇ ਵੀ ਜਾ ਕੇ ਉਜਾੜ ਦੇ ਵਿੱਚ ਕਰਕੇ ਆ ਸਕਦੇ ਹੋ। ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਉਜਾੜ ਇਹੋ ਜਿਹੀ ਜਗ੍ਹਾ ਹੋਵੇ, ਤਾਂ ਉੱਥੇ ਮਾਤਾ ਸ਼ੀਤਲਾ ਦਾ ਨਾਂ ਲੈ ਕੇ ਤੁਸੀਂ ਇਹ ਜਿਹੜਾ ਸਮਾਨ ਆ, ਇਹ ਜਿਹੜਾ ਮਾਤਾ ਦਾ ਭੋਗ ਪ੍ਰਸ਼ਾਦ ਆ, ਇਹ ਉੱਥੇ ਰੱਖ ਕੇ ਆਉਣਾ। ਇਹ ਜਿਹੜਾ ਸਮਾਨ ਜਦੋਂ ਤੁਸੀਂ ਉੱਥੇ ਰੱਖਣ ਜਾਣਾ, ਮਾਤਾ ਸ਼ੀਤਲਾ ਦੇ ਮੰਦਰ ਦੇ ਵਿੱਚ ਲਾ ਲਓ ਜਾਂ ਤੁਸੀਂ ਉਜਾੜ ਦੇ ਵਿੱਚ ਕਿਤੇ ਵੀ ਰੱਖਣਾ ਹੋਵੇ, ਜਦੋਂ ਜਾਣਾ ਇਹ ਸਮਾਨ ਸਾਰਾ ਚੁਹਾ ਕੇ ਲੈ ਜਾਣਾ। ਇਹ ਸਮਾਨ ਲਿਜਾ ਕੇ ਤੁਸੀਂ ਉੱਥੇ ਰੱਖ ਕੇ ਮਾਤਾ ਨੂੰ ਬੇਨਤੀ ਕਰ ਦੇਣੀ ਆ, ਮਾਤਾ ਸ਼ੀਤਲਾ ਨੂੰ, ਕਿ ਹੇ ਮਾਤਾ ਸ਼ੀਤਲਾ, ਆਹ ਮੇਰਾ ਕੰਮ ਆ, ਆਹ ਮੇਰੀ ਮੁਸ਼ਕਿਲ ਆ, ਮੇਰੇ ਉੱਤੇ ਆਹ ਭੀੜ ਪਈ ਆ, ਵੀ ਆਹ ਤੇਰਾ ਭੋਗ ਪ੍ਰਸ਼ਾਦ ਦੇਵਾਂਗਾ। ਜਿੱਦਾਂ ਵੀ ਕਰਕੇ ਕੋਈ ਦਿਨ ਜਿਹੜਾ ਤੁਸੀਂ ਰੱਖੋਗੇ, ਚਾਹੇ ਮੰਗਲਵਾਰ ਹੋਵੇ, ਸ਼ੁੱਕਰਵਾਰ, ਕੋਈ ਵੀ ਦਿਨ ਰੱਖੋਗੇ, ਉਨੇ ਦਿਨ ਹੀ ਤੁਸੀਂ ਉਨੇ ਉਨੇ ਵਾਰ, ਉਨੇ ਮੰਗਲਵਾਰ, ਉਨੇ ਦਿਨ ਜਾਣ ਦੇਣਾ ਸਮਾਨ। ਪੰਜ ਢਾਲੇ ਤੁਸੀਂ ਕਰਨੇ ਆ। ਇੱਕ ਨਾਲ ਕਰਨ ਨਾਲ ਬਹੁਤ ਵੱਡਾ ਰਿਜ਼ਲਟ ਮਿਲ ਜਾਂਦਾ। ਜਦੋਂ ਕਰ ਲਓਗੇ, ਦੇਖ ਲਿਓ ਇਹਦਾ ਰਿਜ਼ਲਟ ਇੰਨਾ ਕੁ ਵਧੀਆ ਤੁਹਾਨੂੰ ਮਿਲਣਾ ਆ, ਤੁਹਾਨੂੰ ਦੂਜਾ ਕੁਛ ਕਰਨ ਦੀ ਲੋੜ ਨਹੀਂ ਪੈਣੀ। ਸਾਰਾ ਕੰਮ ਇਹਦੇ ਵਿੱਚ ਹੀ ਹੋ ਜਾਣਾ, ਸਾਰਾ ਸਫਾਇਆ। ਕਰਕੇ ਦੇਖ ਲਿਓ, ਅਜਮਾ ਕੇ ਦੇਖ ਲਿਓ, ਸਾਡਾ ਅਜਮਾਇਆ ਹੋਇਆ ਆ। ਅਤੇ ਇਹੀ ਸਾਡੀ ਜਿਹੜੀ ਵੀਡੀਓ ਆ, ਜੇ ਤੁਹਾਨੂੰ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।